ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ Harpreet ਸਿੰਘ ਹੋਣਾਂ ਨੇ ਸੱਦੀ ਐਮਰਜੈਂਸੀ ਮੀਟਿੰਗ। ਨਵੀਂ ਸ਼੍ਰੋਮਣੀ Akali Dal ਦਾ ਨਾਮ ਬਦਲ ਕੇ ਹੁਣ ਪੁਨਰ ਸੁਰਜੀਤ ਸ਼੍ਰੋਮਣੀ Akali Dal ਰੱਖ ਰੱਖ ਦਿੱਤਾ ਗਿਆ ਹੈ। ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਾਰੇ ਹੀ ਸਿਆਸੀ ਆਗੂਆਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਪੰਥ ਨੂੰ ਨਾਲ ਲੈ ਕੇ ਚੱਲਾਂਗੇ, ਪੰਥ ਤੋਂ ਬਿਨਾਂ ਅਸੀਂ ਇੱਕ ਕਦਮ ਵੀ ਅੱਗੇ ਨਹੀਂ ਪੁੱਟਾਂਗੇ। ਇਹੀ ਗੱਲ ਕਹੀ ਸੀ ਨਵੀਂ ਸ਼੍ਰੋਮਣੀ Akali Dal ਜਾਂ ਪੁਨਰ ਸੁਰਜੀਤ Akali Dal ਦੇ ਪ੍ਰਧਾਨ ਗਿਆਨੀ Harpreet ਸਿੰਘ ਨੇ ਕਿ ਨਾ ਤੇ ਮੈਂ ਸਰਪੰਚ ਬਣਨਾ, ਨਾ ਐਮਐਲਏ, ਨਾ ਸਾਂਸਦ ਤੇ ਨਾ ਮੁੱਖ ਮੰਤਰੀ, ਅਸੀਂ ਕੌਮ ਦੀ ਸੇਵਾ ਕਰਨ ਆਏ ਹਾਂ, ਕੌਮ ਦੀ ਸੇਵਾ ਹੀ ਸਾਡੇ ਵੱਲੋਂ ਕੀਤੀ ਜਾਵੇਗੀ। ਜੇਕਰ ਮੈਂ ਸਿਆਸਤ ਕਰਨੀ ਹੁੰਦੀ ਤੇ ਮੈਨੂੰ ਕਈ ਪਾਰਟੀਆਂ ਦੇ ਆਫਰ ਵੀ ਆਏ, ਲੇਕਿਨ ਮੈਂ ਪ੍ਰਧਾਨ ਹੀ ਰਵਾਂਗਾ, ਨਾ ਮੁੱਖ ਮੰਤਰੀ, ਨਾ ਐਮਐਲਏ, ਨਾ ਸਾਂਸਦ। ਐਮਰਜੈਂਸੀ ਮੀਟਿੰਗ ਸੱਦੀ ਕਿਉਂ ਗਈ ਹੈ? ਕਿਉਂਕਿ ਸ਼੍ਰੋਮਣੀ Akali Dal ਦੇ ਚੋਣ ਨਿਸ਼ਾਨ ਤੱਕੜੀ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਰੌਲਾ ਚੱਲ ਰਿਹਾ ਹੈ। ਹਾਲਾਂਕਿ ਸਰਬਜੀਤ ਸਿੰਘ ਝਿੰਜਰ, ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਵੱਲੋਂ ਤੱਤਿਆਂ ਖੁਰਚਣਿਆਂ ਦੀ ਗੱਲ ਕੀਤੀ ਗਈ। ਜੇਕਰ ਤੁਸੀਂ ਸ਼੍ਰੋਮਣੀ Akali Dal ਦੇ ਮੁੱਖ ਦਫ਼ਤਰ ਜੋ ਚੰਡੀਗੜ੍ਹ ਵਿੱਚ ਹੈ, ਜੇਕਰ ਉਹਦੇ ਤੁਸੀਂ ਆਸ-ਪਾਸ ਦਿਖੇ ਤਾਂ ਤੁਹਾਨੂੰ ਜਿਹੜਾ ਹੈ ਤੱਤੇ ਖੁਰਚਣੇ ਲਾਏ ਜਾਣਗੇ। ਉਸ ਤੋਂ ਬਾਅਦ ਸ਼੍ਰੋਮਣੀ Akali Dal ਦੇ ਦਫ਼ਤਰ ਦੀ ਗੱਲ ਕੀਤੀ ਗਈ, ਸਿੰਬਲ ਦੀ ਗੱਲ ਕੀਤੀ ਗਈ ਅਤੇ ਇਹ ਵੀ ਕਿਹਾ ਗਿਆ ਕਿ ਸਾਡੀ ਸ਼੍ਰੋਮਣੀ Akali Dal ਕੋਈ ਨਵੀਂ ਨਹੀਂ ਹੈ, ਅਸੀਂ ਸਾਰੀ ਹੀ ਪੁਰਾਣੀ ਸ਼੍ਰੋਮਣੀ Akali Dal ਦੇ ਸਿਧਾਂਤਾਂ ਦੇ ਅਨੁਸਾਰ ਚੱਲਾਂਗੇ। ਕੌਮ ਨੂੰ ਪਹਿਲ ਦਿੱਤੀ ਜਾਵੇਗੀ, ਕੌਮ ਜੋ ਕਹੇਗੀ ਉਸ ਤਰ੍ਹਾਂ ਦੇ ਮਤੇ ਪਾਏ ਜਾਣਗੇ, ਕੌਮ ਨੂੰ ਅੱਗੇ ਲੈ ਕੇ ਚੱਲਿਆ ਜਾਵੇਗਾ ਤੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜਿਨ੍ਹਾਂ ਨੇ ਪੰਜਾਬ ਨੂੰ ਆਬਾਦ ਕੀਤਾ, ਜਿਨ੍ਹਾਂ ਨੇ ਸਿੱਖੀ ਖਾਤਰ ਆਪਣਾ ਆਪ ਸਾਰਾ ਕੁਝ ਵਾਰ ਦਿੱਤਾ, ਉਹਨਾਂ ਦੇ ਜਿਹੜੇ ਵਾਰਸ ਨੇ ਉਹਨਾਂ ਉਹ ਐਮਐਲਏ ਹੋਣਗੇ, ਉਹ ਮੰਤਰੀ ਹੋਣਗੇ, ਉਹ ਐਮਪੀ ਹੋਣਗੇ ਅਤੇ ਉਹ ਮੁੱਖ ਮੰਤਰੀ ਵੀ ਹੋਣਗੇ। ਇਸ ਤਰ੍ਹਾਂ ਦੀਆਂ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੱਚੀ ਸਤੰਬਰ ਨੂੰ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ Harpreet ਸਿੰਘ ਜਿਹੜੇ ਇੱਕ ਮੀਟਿੰਗ ਲੈਣਗੇ। ਇਹ ਐਮਰਜੈਂਸੀ ਮੀਟਿੰਗ ਬੁਲਾਈ ਗਈ ਹੈ ਜਿਹਦੇ ਵਿੱਚ ਸਾਰੇ ਪੰਜਾਬ ਦੇ ਡੈਲੀਗੇਟਸ ਨੂੰ ਸੱਦਾ ਦਿੱਤਾ ਗਿਆ ਹੈ ਅਤੇ ਪਾਰਟੀ ਨੂੰ ਪ੍ਰੀ ਪਲਾਨ ਕੀਤਾ ਜਾਵੇਗਾ ਅਤੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇਗਾ। ਖਾਸ ਕਰਕੇ ਹੁਣ ਲੜਾਈ ਹੈ ਸ਼੍ਰੋਮਣੀ Akali Dal ਦੇ ਸਿੰਬਲ ਤਕੜੀ ਦੀ ਅਤੇ ਸ਼੍ਰੋਮਣੀ Akali Dal ਦੇ ਮੁੱਖ ਦਫ਼ਤਰ ਜੋ ਚੰਡੀਗੜ੍ਹ ਦੇ ਵਿੱਚ ਹੈ, ਜੋ ਵਿਧੀ ਵਿਧਾਨ ਅਤੇ ਕਾਨੂੰਨ ਅਤੇ ਨਿਯਮਾਂ ਦੇ ਅਨੁਸਾਰ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ Harpreet ਸਿੰਘ ਉਸ ਦਾ ਜਿਹੜਾ ਹੈ ਉਹ ਜਿਹੜਾ ਹੈ ਚੋਣ ਕਮਿਸ਼ਨ ਦੇ ਕੋਲ ਆਪਣੇ ਦਾਅਵੇ ਦੇ ਠੋਕਣਗੇ, ਕਿਉਂਕਿ ਜਿਹੜੀ ਭਰਤੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ, ਉਹ ਉਸ ਨੂੰ ਬੋਗਸ ਭਰਤੀ ਦਾ ਨਾਮ ਦਿੱਤਾ ਗਿਆ। ਇਸ ਕਰਕੇ ਬੋਗਸ ਭਰਤੀ ਤੋਂ ਉੱਠ ਕੇ ਜਿਹੜੇ ਨੇ ਸੁਖਬੀਰ ਸਿੰਘ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ, ਇਸ ਕਰਕੇ ਜਿਹੜੀ ਭਰਤੀ ਪਾਰਦਰਸ਼ੀ ਅਤੇ ਨਿਯਮਾਂ ਦੇ ਅਤੇ ਰੂਲਾਂ ਦੇ ਹਿਸਾਬ ਦੇ ਨਾਲ ਕੀਤੀ ਗਈ ਹੈ, ਉਸ ਭਰਤੀ ਨੂੰ ਸ਼੍ਰੋਮਣੀ Akali Dal ਦੇ ਵਿੱਚ ਚੋਣ ਕਮਿਸ਼ਨ ਵੱਲੋਂ ਪ੍ਰਮਾਣ ਜਿਹੜੀ ਹੈ ਮਾਨਤਾ ਮਿਲੇਗੀ। ਉਹੀ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਗਿਣਿਆ ਜਾਵੇਗਾ। ਉਹੀ ਸ਼੍ਰੋਮਣੀ ਸ਼੍ਰੋਮਣੀ Akali Dal ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕੜੀ ਦੇ ਚੋਣ ਨਿਸ਼ਾਨ ਅਤੇ ਦਫ਼ਤਰ ਵੀ ਲੈਣਗੀਆਂ। ਧੰਨਵਾਦ।